Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਸ ਵਕਤ ਅਸੀਂ ਸੰਤ ਬਾਬਾ ਗੁਰਮੁਖ ਸਿੰਘ ਜੀ ਗੁਰਮਤਿ ਕਾਲਜ ਪਟਿਆਲੇ ਵਾਲਿਆਂ ਦੇ ਸਪੁੱਤਰ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅਸੀਂ ਉਹਨਾਂ ਦੀ ਨੂੰਹ ਮਾਤਾ ਨੰਨੀ ਜੀ, ਜਿਨ੍ਹਾਂ ਦੀ ਉਮਰ ਲਗਭਗ 100 ਸਾਲ ਦੇ ਕਰੀਬ ਹੈ, ਤੇ ਉਹਨਾਂ ਦੀ ਪੋਤੀ ਬੀਬੀ ਮਨਮੋਹਨ ਕੌਰ ਜੀ, ਜਿਨ੍ਹਾਂ ਨੂੰ ਸੰਤ ਗੁਰਮੁਖ ਸਿੰਘ ਜੀ ਨੇ ਆਪਣੇ ਹੱਥਾਂ ਵਿੱਚ ਖਿਡਾਇਆ, ਉਹਨਾਂ ਨਾਲ ਮੁਲਾਕਾਤ ਕਰਾਂਗੇ। ਇਹ ਗ੍ਰਹਿ ਹੈ ਜੋ ਬਿਲਕੁਲ ਡੇਰਾ ਬਾਬਾ ਜੱਸਾ ਸਿੰਘ ਜੀ ਦੇ ਨਜ਼ਦੀਕ ਹੈ। ਤੇ ਸਾਧ ਸੰਗਤ ਜੀਓ, ਆਓ ਆਪਾਂ ਉਹਨਾਂ ਨਾਲ ਮੁਲਾਕਾਤ ਕਰੀਏ, ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਈਏ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਫਤਿਹ।
ਗੁਰੂ ਰੂਪੀ ਸਾਧ ਸੰਗਤ ਜੀਓ, ਜਿਸ ਗੁਰਮੁਖ ਪਿਆਰੇ, ਜਿਸ ਮਹਾਨ ਸੰਤ ਦੇ ਬਾਰੇ ਮੇਰੇ ਕਹਿਣ ਤੋਂ ਭਾਵ ਸੰਤ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਕਿੰਨਾ ਮਹਾਨ ਕੰਟਰੀਬਿਊਸ਼ਨ ਸੀ ਪੰਥ ਨੂੰ ਉਹਨਾਂ ਦਾ, ਕਿੰਨੀ ਮਹਾਨ ਦੇਣ ਸੀ ਉਹਨਾਂ ਦੀ ਪੰਥ ਨੂੰ। ਅੱਜ ਅਸੀਂ ਉਹਨਾਂ ਦੇ ਸਪੁੱਤਰ ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜੋ ਕਿ ਡੇਰੇ ਦੇ ਬਿਲਕੁਲ ਨਾਲ ਹੀ ਹੈ, ਤੇ ਉਹਨਾਂ ਦੇ ਪੋਤੀ ਬੀਬੀ ਮਨਮੋਹਨ ਕੌਰ ਜੀ ਸਾਨੂੰ ਮਿਲੇ ਹਨ, ਜੋ ਕਿ ਖੁਦ ਬੜੇ ਗੁਰਮੁਖ ਸੁਭਾਅ ਦੇ ਹਨ। ਉਹਨਾਂ ਤੋਂ ਅਸੀਂ ਸੰਤ ਗੁਰਮੁਖ ਸਿੰਘ ਜੀ ਬਾਰੇ ਕੁਝ ਮਹੱਤਵਪੂਰਨ ਗੱਲਾਂ ਪੁੱਛਾਂਗੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰੀਤ ਬਾਰੇ ਤੇ ਸੇਵਾ ਬਾਰੇ। ਅਸੀਂ ਬੀਬੀ ਮਨਮੋਹਨ ਕੌਰ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਜੀ, ਸੰਤ ਗੁਰਮੁਖ ਸਿੰਘ ਜੀ ਦੇ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਪਿਆਰ ਸੀ? ਤੁਸੀਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਸਮਾਂ ਬਿਤਾਇਆ?
ਬਚਪਨ ਤੋਂ ਹੀ ਜਿਵੇਂ ਦਾਦੇ ਨਾਲ ਪਿਆਰ ਹੁੰਦਾ ਬੱਚਿਆਂ ਦਾ, ਉਸੇ ਤਰ੍ਹਾਂ ਪਿਆਰ ਸੀ। ਪਰ ਉਹਨਾਂ ਨੇ ਸਾਨੂੰ ਬਹੁਤ ਗੱਲਾਂ, ਬਹੁਤ ਅੱਛੀਆਂ ਸਿੱਖਿਆਵਾਂ ਦਿੱਤੀਆਂ, ਜਿਹੜੀਆਂ ਕਿ ਸਾਨੂੰ ਹੁਣ ਮਹਿਸੂਸ ਹੋ ਰਿਹਾ ਕਿ ਇਹ ਬੜੀਆਂ ਕੀਮਤੀ ਸੀ, ਜੋ ਸਾਨੂੰ ਹੁਣ ਮਹਿਸੂਸ ਹੋ ਰਿਹਾ। ਜੋ ਕੁਝ ਅਸੀਂ ਹੁਣ ਆ, ਉਹ ਉਹਨਾਂ ਦੀ ਬਦੌਲਤ, ਉਹਨਾਂ ਦੀ ਬਰਕਤ ਹੈ, ਉਹਨਾਂ ਦੇ ਬਚਨਾਂ ਦੀ ਬਰਕਤ ਹੈ।
ਮਾਤਾ ਜੀ, ਕੋਈ ਇਹੋ ਜਿਹਾ ਅਨੁਭਵ ਕਦੀ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਹੋਵੇ ਜਾਂ ਕੋਈ ਗੁਰਸਿੱਖੀ ਦੀ ਕੋਈ ਪ੍ਰੀਤ ਵਾਲੀ ਗੱਲ ਤੁਹਾਨੂੰ ਕੋਈ ਸਮਝਾਈ ਹੋਵੇ, ਉਹਦੇ ਬਾਰੇ ਵੀ ਸਾਨੂੰ ਤੁਸੀਂ ਦੱਸਣ ਦੀ ਕਿਰਪਾਲਤਾ ਕਰੋ।
ਉਹ ਤਾਂ ਜਿੱਥੇ ਵੀ ਜਦੋਂ ਇੱਥੇ ਹੁੰਦੇ ਸੀਗੇ, ਪਟਿਆਲੇ ਹੁੰਦੇ ਸੀ, ਤਾਂ ਜਿੱਥੇ ਵੀ ਕੀਰਤਨ ਕਰਦੇ ਸੀ ਤਾਂ ਅਸੀਂ ਵੀ ਜਾ ਕੇ ਸੁਣਦੇ ਸੀਗੇ।
ਸਾਡੇ ਪੇਰੈਂਟਸ ਨੇ ਸਾਨੂੰ ਇਹੀ ਸਿਖਾਇਆ ਸੀ, ਮੇਰੇ ਪਾਪਾ ਜੀ, ਮੰਮੀ, ਜਿੱਥੇ ਵੀ ਉਹਨਾਂ ਦਾ ਹੁੰਦੇ ਸੀ, ਕਥਾ ਹੁੰਦੀ ਸੀ, kirtan ਹੁੰਦਾ ਸੀ, ਅਸੀਂ ਵੀ ਨਾਲ ਜਾਂਦੇ ਸੀ। ਸੋ ਬਚਪਨ ਤੋਂ ਉਹਨਾਂ ਦੀਆਂ ਗੱਲਾਂ ਜੋ ਉਹਨਾਂ ਨੇ ਸੰਗਤ ਨੂੰ ਸੁਣਾਈਆਂ, ਅਸੀਂ ਵੀ ਸੁਣੀਆਂ ਨੇ। ਤੇ ਬਚਪਨ ਤੋਂ ਜਦੋਂ ਮੈਂ ਸਕੂਲ ਜਾਣ ਜੋਗੀ ਹੋਈ, ਪਹਿਲੇ ਤਾਂ ਉਹ ਮੈਨੂੰ ਇਹੀ ਪਤਾ ਲੱਗਿਆ ਕਿ ਮੇਰੇ ਪਿਤਾ ਜੀ ਕਹਿੰਦੇ ਨੇ ਕਿ ਕੁੜੀਆਂ ਵਾਸਤੇ ਜ਼ਰੂਰੀ ਨਹੀਂ ਹੈ ਸਕੂਲ ਜਾਣਾ।
ਅੱਛਾ ਜੀ।
ਸੋ ਮੈਂ 4th class ਤੱਕ ਇੱਕ ਟੀਚਰ ਆਉਂਦੇ ਸੀ, ਉਹ ਮੈਨੂੰ ਪੜ੍ਹਾਉਂਦੇ ਸੀ। ਪਰ 4th class ਤੋਂ ਬਾਅਦ ਮੇਰੇ ਮਦਰ ਦੇ ਪੇਕੇ ਘਰ, ਮੇਰੇ ਮੰਮੀ ਦੇ ਭੂਆ ਜੀ ਦੇ ਅੱਗੋਂ ਲੜਕੇ, ਉਹਨਾਂ ਨੇ ਮੇਰੇ ਮਦਰ ਨੂੰ ਪ੍ਰੈਸ ਕੀਤਾ ਕਿ ਅੱਜ ਕੱਲ੍ਹ ਸਮਾਂ ਬਦਲ ਗਿਆ ਹੈ, ਕੁੜੀਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਮੇਰੇ ਮਦਰ ਨੇ ਮੈਨੂੰ ਸਕੂਲ ਪਾਇਆ ਜਦੋਂ ਕਿ ਪਿਤਾ ਜੀ ਪਟਿਆਲੇ 'ਚ ਨਹੀਂ ਸੀ।
ਅੱਛਾ ਜੀ।
ਤੇ ਜਦੋਂ ਪਿਤਾ ਜੀ ਵਾਪਸ ਆਏ ਤਾਂ ਮੈਨੂੰ ਇੰਝ ਅੰਦਾਜ਼ਾ ਹੈ ਕਿ ਮਹੀਨਾ 2 ਮਹੀਨੇ ਤਾਂ ਮੰਮੀ ਦੀ ਚੰਗੀ ਕਲਾਸ ਲੱਗਦੀ ਰਹੀ।
ਠੀਕ, waheguru.
ਪਰ ਮੇਰੇ ਮੰਮੀ ਵੀ ਬਹੁਤ ਪੱਕੇ ਸੀ ਕਿ ਮੇਰੇ ਭਰਾਵਾਂ ਨੇ ਕਿਹਾ ਕਿ ਜੇ ਤੂੰ ਆਪਣੀ ਕੁੜੀ ਨੂੰ ਨਹੀਂ ਪੜ੍ਹਾਏਂਗੀ ਤੇ ਅਸੀਂ ਵਿਆਹ 'ਚ ਨਹੀਂ ਖੜ੍ਹੇ ਹੋਵਾਂਗੇ ਉਹਦੇ ਕੋਲ। ਉਸ ਤੋਂ ਬਾਅਦ ਜਦੋਂ ਮੈਂ ਪਾਸ ਹੋਈ ਤੇ ਮੈਨੂੰ ਕਲਾਸ ਦੇ ਵਿੱਚ ਪਤਾ ਨਹੀਂ ਕਿਹੜੀ ਪੋਜੀਸ਼ਨ ਦਾ ਇਨਾਮ ਮਿਲਿਆ ਤੇ ਮੈਨੂੰ ਗੁਟਕਾ ਮਿਲਿਆ।
waheguru.
ਤੇ ਮੈਂ ਆ ਕੇ ਪਿਤਾ ਜੀ ਨੂੰ ਦਿਖਾਇਆ। ਉਸ ਦਿਨ ਤੋਂ ਬਾਅਦ ਪਿਤਾ ਜੀ ਨੇ ਮੈਨੂੰ ਕਿਹਾ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਤੂੰ ਪੜ੍ਹ ਰਹੀ ਹੈ। ਉਸ ਤੋਂ ਬਾਅਦ ਉਹ ਵਲੰਟਰਲੀ ਆ ਕੇ ਕਹਿੰਦੇ ਸੀ, "ਮੋਨਾ, ਇਹ ਲੈ ਪੈਸੇ ਤੇਰੀ ਫੀਸ ਦੇ।"
waheguru.
ਕਾਲਜ ਤੱਕ ਉਹਨਾਂ ਨੇ ਮੇਰੀ ਫੀਸ ਦਿੱਤੀ ਔਰ ਮੈਨੂੰ ਹਮੇਸ਼ਾ ਕਿ ਤੂੰ ਅੱਛੇ ਕੱਪੜੇ ਪਾ ਕੇ ਜਾਣੇ ਨੇ, ਸੋਹਣੇ ਕੱਪੜੇ ਪਾ ਕੇ ਸਾਫ਼ ਸੁਥਰੇ ਰਹਿਣਾ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ waheguru ਦੇ, ਤਾਂ ਪਹਿਲੇ ਹੈਗੇ ਹੀ ਆ ਸ਼ੁਕਰਗੁਜ਼ਾਰ, ਉਸੀ ਦੀ ਸਾਰੀ ਕਿਰਪਾ ਹੈ। ਉਸ ਤੋਂ ਬਾਅਦ ਮੇਰੀ ਮਾਂ ਦੇ, ਜਿਸਨੇ ਇੱਕ ਮਹੀਨਾ ਡਾਂਟ ਵੀ ਖਾਈ।
ਹਾਂਜੀ।
ਤੇ ਉਸ ਤੋਂ ਬਾਅਦ ਮੇਰੇ ਦਾਦਾ ਜੀ, ਪਿਤਾ ਜੀ, ਸੰਤ ਗੁਰਮੁਖ ਸਿੰਘ ਜੀ, ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਨੇ ਮੈਨੂੰ ਵਿੱਦਿਆ ਪ੍ਰਾਪਤ ਕਰਨ ਦਾ ਮੌਕਾ ਦਿੱਤਾ ਔਰ ਮੈਨੂੰ ਆਪਣੀਆਂ ਬਹੁਤ ਅੱਛੀਆਂ ਗੱਲਾਂ ਸਿੱਖੀ ਬਾਰੇ ਸਭ ਸਿਖਾਈਆਂ। ਗੁਰਬਾਣੀ ਕੰਠ ਹੋਣੀ ਚਾਹੀਦੀ ਹੈ। ਉਹਨਾਂ ਨੂੰ ਇਸ ਗੱਲ ਤੇ ਬੜੀ ਇਰੀਟੇਸ਼ਨ ਹੁੰਦੀ ਸੀ ਜਿਹੜੇ ਵਾਜੇ ਦੇ ਉੱਤੇ ਲਿਖ ਕੇ ਰੱਖਦੇ ਸੀ ਸ਼ਬਦ। ਮੇਰੇ ਪਾਪਾ ਜੀ ਨੂੰ ਇਹ ਹਿਦਾਇਤ ਸੀ ਪਿਤਾ ਜੀ ਦੀ ਕਿ ਕੋਈ ਵੀ ਸ਼ਬਦ ਪੜ੍ਹਨਾ ਹੈ, ਲਿਖ ਕੇ ਨਹੀਂ ਪੜ੍ਹਨਾ, ਲਿਖ ਕੇ ਪੜ੍ਹਨਾ ਨਹੀਂ ਹੈ, ਉਹਨੂੰ ਕੰਠ ਕਰਨਾ। ਇੱਕ ਉਹ ਬੋਲਦੇ ਹੁੰਦੇ ਸੀ, ਪੈਸਾ ਗੰਠ ਤੇ ਬਾਣੀ ਗੰਠ।
ਬਾਣੀ ਕੰਠ, ਪੈਸਾ ਗੰਠ।
ਪੈਸਾ ਗੰਠ। ਸੋ ਉਹਨਾਂ ਨੇ ਸ਼ੁਰੂ ਤੋਂ ਹੀ ਸਾਨੂੰ ਬਾਣੀ ਨਾਲ ਜੋੜਿਆ, ਯਾਦ ਕਰਵਾਈ, ਕੰਠ ਕਰਵਾਈ ਕਿ ਗੁਟਕੇ ਤੋਂ ਦੇਖ ਕੇ ਨਹੀਂ ਪੜ੍ਹਨਾ ਪਾਠ। ਸੋ ਇਸ ਤਰ੍ਹਾਂ ਉਹਨਾਂ ਦਾ ਪਿਆਰ, ਬੜੀਆਂ ਗੱਲਾਂ। ਹੁਣ ਮੇਰਾ ਬਚਪਨ ਹੀ ਉਹਨਾਂ ਨਾਲ ਬੀਤਿਆ ਤੇ ਵਿਆਹ ਵੇਲੇ ਵੀ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸਭ ਝੂਠ ਹੈ, ਇਹ ਮਹਿੰਦੀ ਲਗਾਣੀ ਹੈ ਨਾ, ਇਹ ਗਹਿਣੇ ਪਾਣੇ, ਇਹ ਸਭ ਫਜ਼ੂਲ ਹੈ। ਅਸਲੀ ਗਹਿਣਾ ਤਾਂ ਬਾਣੀ ਹੈ। ਜਿੰਨੀ ਤੈਨੂੰ ਬਾਣੀ ਕੰਠ ਹੈ, ਉਹੀ ਤੇਰਾ ਗਹਿਣਾ ਹੈ। ਸੋ ਮੇਰਾ ਵਿਆਹ ਬਹੁਤ ਸਾਦਾ ਔਰ ਇੱਥੇ ਪਟਿਆਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਮਨਾਉਂਦੇ ਨੇ।
ਹਾਂਜੀ।
ਪ੍ਰਕਾਸ਼ ਦਿਵਸ ਮਨਾਉਂਦੇ ਨੇ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ। ਉੱਥੇ ਹੀ ਪੰਡਾਲ ਦੇ ਵਿੱਚ ਪਤਾ ਨਹੀਂ 5-7 ਹਜ਼ਾਰ ਤਾਂ ਸੰਗਤ ਹੋਏਗੀ, ਉੱਥੇ ਹੀ ਮੇਰਾ ਵਿਆਹ ਹੋਇਆ।
ਅੱਛਾ ਜੀ।
ਤੇ ਇੱਥੋਂ ਮੈਨੂੰ ਲੈ ਗਏ ਘਰ, ਉੱਥੇ ਮੈਨੂੰ ਆਵਾਜ਼ ਮਾਰੀ ਪਿਤਾ ਜੀ ਨੇ ਸਟੇਜ ਤੇ ਖੜੇ ਹੋ ਕੇ, "ਆ ਜਾ ਮੋਨਾ ਪੁੱਤਰ, ਤੇਰਾ ਵਿਆਹ ਕਰੀਏ।"
ਵਾਹ ਜੀ। ਵਾਹ ਜੀ।
ਸੋ ਇਸ ਤਰ੍ਹਾਂ ਉਹਨਾਂ ਨੇ ਮੈਨੂੰ ਬਹੁਤ ਗੱਲਾਂ, ਸਿੱਖਿਆਵਾਂ ਦਿੱਤੀਆਂ। ਖੈਰ, ਮੈਂ ਗਿਣ ਨਹੀਂ ਸਕਦੀ ਉਹ ਗੱਲਾਂ, ਪਰ ਕੁਛ ਇੱਕ ਗੱਲਾਂ ਜਿਹੜੀਆਂ ਚੁੱਭ ਜਾਂਦੀਆਂ ਨੇ। ਮੇਰੇ ਜੇਠ ਜੀ ਦੇ ਘਰ ਬੱਚਾ ਨਹੀਂ ਸੀ ਬੜੇ ਸਾਲਾਂ ਤੋਂ, 15-16 ਸਾਲ ਤੋਂ। ਤੇ ਮੈਂ ਉਹਨਾਂ ਨੂੰ ਕਿਹਾ, "ਵੀਰ ਜੀ, ਮੈਨੂੰ ਜੋ ਵੀ ਕੋਈ ਬੱਚਾ ਹੋਏਗਾ ਨਾ, ਮੈਂ ਤੁਹਾਨੂੰ ਦਿਆਂਗੀ।" ਪਹਿਲੇ ਮੇਰੇ ਬੇਟਾ ਸੀਗਾ ਤੇ ਮੇਰੀ ਸੱਸ ਕਹਿਣ ਲੱਗੀ ਕਿ ਪਹਿਲਾ ਬੱਚਾ ਨਹੀਂ ਦੇਣਾ, ਤੇ ਦੂਜਾ ਬੱਚਾ ਵੀ ਜਲਦੀ ਆ ਗਿਆ, ਪਰ ਉਹ ਬੱਚਾ ਜਨਮ ਵੇਲੇ ਹੀ ਪੂਰਾ ਹੋ ਗਿਆ। ਫਿਰ ਮੈਨੂੰ ਕਿਸੇ ਨੇ ਦੱਸਿਆ ਨਹੀਂ ਇਹ ਗੱਲ, ਕਿਉਂਕਿ ਮੈਨੂੰ ਬੜਾ ਚਾਅ ਸੀ ਮੈਂ ਆਪਣੇ ਵੀਰ ਜੀ ਨੂੰ ਬੱਚਾ ਦਿਆਂਗੀ। ਮੈਨੂੰ ਕਿਸੇ ਨੇ ਦੱਸਿਆ ਨਹੀਂ ਕਿ ਉਹ ਪੂਰਾ ਹੋ ਗਿਆ। ਪਿਤਾ ਜੀ ਮੇਰੇ ਕੋਲ ਹਸਪਤਾਲ ਆਏ, ਸਾਰਿਆਂ ਨੇ ਕਿਹਾ ਕਿ ਪਿਤਾ ਜੀ, ਤੁਸੀਂ ਦੱਸੋ। ਫਿਰ ਪਿਤਾ ਜੀ ਨੇ ਮੈਨੂੰ ਕਿਹਾ, "ਪੁੱਤਰ, ਤੇਰਾ ਬੱਚਾ ਤਾਂ ਗੁਰੂ ਕੋਲ ਚਲਾ ਗਿਆ।" ਤੇ ਮੈਂ ਬੜੀ ਸੁੰਨ ਹੋ ਗਈ ਤੇ ਕਹਿਣ ਲੱਗੇ, "ਤੂੰ ਰੱਬ ਤੋਂ ਵੱਡੀ ਬਣਨ ਲੱਗੀ ਸੀ? ਜੇ waheguru ਨੇ ਉਹਨਾਂ ਨੂੰ ਨਹੀਂ ਦਿੱਤਾ ਤੇ ਤੇਰਾ ਕੀ ਹੱਕ ਬਣਦਾ ਹੈ, ਜਾਂ ਤੂੰ ਕਿਵੇਂ ਸੋਚ ਸਕਦੀ ਹੈ ਕਿ ਮੈਂ ਦੇ ਦਾਂਗੀ?" ਬਸ ਜਿਸ ਤਰ੍ਹਾਂ ਨਹੀਂ ਮੈਨੂੰ ਇੱਕ ਸਹਾਰਾ ਜਿਹਾ ਮਿਲ ਗਿਆ ਕਿ ਮੈਨੂੰ ਸੋਝੀ ਜਿਹੀ ਪੈ ਗਈ ਕਿ ਜੋ ਹੋਇਆ ਉਹ ਉਸਦੇ ਹੁਕਮ 'ਚ ਹੋਇਆ। ਉਸਦਾ ਹੁਕਮ ਪਛਾਣਨਾ ਉਹਨਾਂ ਨੇ ਸਾਨੂੰ ਸਿਖਾਇਆ। ਫਿਰ ਇੱਕ ਵਾਰੀ ਮੈਂ ਬੰਬਈ ਗਈ ਉੱਥੇ ਮੈਂ ਆਪਣੇ ਬੱਚੇ ਵਾਸਤੇ ਕੁਝ ਕੱਪੜੇ ਖਰੀਦੇ। ਮੈਨੂੰ ਪਿਤਾ ਜੀ ਨੇ ਪੈਸੇ ਦਿੱਤੇ, ਤੂੰ ਲਿਆ, ਸ਼ਾਪਿੰਗ ਕਰਿਆ। ਤੇ ਮੈਂ ਸ਼ਾਪਿੰਗ ਕਰਨ ਤੋਂ ਬਾਅਦ, ਜਿਸ ਤਰ੍ਹਾਂ ਹੁੰਦੀ ਹੈ, ਮੇਰੇ ਨਾਲ ਜਿਹੜੀ ਆਂਟੀ ਜੀ ਗਏ ਸੀਗੇ, ਉਹਨਾਂ ਨੇ ਕਿਹਾ, "ਤੂੰ ਕੁਝ ਖਾ ਲੈ ਪਹਿਲੇ, ਜਿਵੇਂ ਆਹ ਟਿੱਕੀ ਖਾ ਲੈ, ਕੋਈ ਗੋਲਗੱਪੇ, ਚਾਟ ਖਾ ਲੈ।" ਤੇ ਮੈਂ ਉੱਥੇ ਜਾ ਕੇ ਉਹ ਲਿਫਾਫਾ ਰੱਖਿਆ ਤੇ ਮੈਂ ਖਾਣ ਲੱਗ ਪਈ। ਤੇ ਬੰਬਈ ਵਿੱਚ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਹੁੰਦਾ ਹੈ, ਬੜੇ ਲੋਕ ਇਸ ਤਰ੍ਹਾਂ। ਹਾਂਜੀ। ਉਹ ਮੇਰਾ ਚੋਰੀ ਹੋ ਗਿਆ ਲਿਫਾਫਾ। ਅੱਛਾ। ਤੇ ਜਦੋਂ ਮੈਂ ਘਰ ਆਈ ਤੇ ਮੇਰਾ ਮੂੰਹ ਥੋੜ੍ਹਾ ਉਤਰਿਆ ਹੋਇਆ ਸੀ ਤੇ ਪਿਤਾ ਜੀ ਕਹਿਣ ਲੱਗੇ, "ਮੋਹਣਾ ਪੁੱਤਰ, ਕੀ ਹੋਇਆ? ਤੂੰ ਤਾਂ ਗਈ ਸੀ ਖਰੀਦਣ, ਕੁਝ ਮਿਲਿਆ ਨਹੀਂ?" ਤੇ ਮੈਂ ਚੁੱਪ। ਫਿਰ ਉਹ ਆਂਟੀ ਜੀ ਜਿਹੜੀ ਨਾਲ ਗਈ ਸੀ, ਉਹ ਕਹਿਣ ਲੱਗੀ, "ਪਿਤਾ ਜੀ, इसकी ना जो इसने खरीदा था वो चोरी हो गया।" ਤੇ ਮੇਰੇ ਅੱਖਾਂ 'ਚ ਹੰਝੂ ਸੀ ਤੇ ਮੈਨੂੰ ਕਹਿਣ ਲੱਗੇ, "ਪੁੱਤਰ, ਤੈਨੂੰ ਕਦੀ ਰੋਣਾ ਆਇਆ ਕਿ ਅੱਜ ਮੇਰਾ ਨਿਤਨੇਮ ਨਹੀਂ ਹੋਇਆ?" ਬਸ ਉਹ ਇੱਕ ਇਹੋ ਜਿਹੀ ਵਾਕ ਸੀ ਕਿ ਮੇਰੇ ਦਿਲ ਨੂੰ ਇੱਕ ਸਹਾਰਾ ਮਿਲੇ ਕਿ ਨਹੀਂ, ਠੀਕ ਹੈ, ਜੋ ਗਿਆ ਸੋ ਗਿਆ। ਅਸੀਂ ਕਦੀ ਰੋਏ ਹਾਂ ਕਿ ਸਾਡਾ ਨਿਤਨੇਮ ਨਹੀਂ ਹੋਇਆ? ਮੈਨੂੰ ਨਹੀਂ ਲੱਗਦਾ ਕਦੀ ਵੀ ਰੋਏ ਹੋਵਾਂਗੇ। ਤੇ ਉਹਨਾਂ ਦਾ ਜੋ ਇਹ ਵਿਚਾਰ ਸੀ ਕਿ ਜਿਹੜੇ ਸਾਡੇ ਗ੍ਰੰਥੀ ਨੇ, ਉਹ ਪੂਰੀ ਤਰ੍ਹਾਂ ਉਹਨਾਂ ਨੂੰ ਨਹੀਂ, ਇਤਨੀ ਮਾਇਕ ਨਹੀਂ ਮਿਲਦੀ ਸਹਾਇਤਾ, ਤੇ ਉਹ ਇੰਨੇ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਸਿੱਖੀ ਦਾ ਪ੍ਰਚਾਰ ਪ੍ਰੋਪਰ ਵੇ ਨਾਲ ਕਰ ਸਕਣ। ਸੋ ਜਦੋਂ ਕਮੇਟੀ ਬਣਾਈ ਤਾਂ ਪਿਤਾ ਜੀ ਨੇ ਇਹ ਆਪਣਾ ਵਿਚਾਰ ਦੱਸਿਆ ਕਿ ਮੇਰਾ ਸੁਪਨਾ ਹੈ ਕਿ ਪੜ੍ਹੇ ਲਿਖੇ ਬੱਚਿਆਂ ਨੂੰ ਸਿੱਖੀ ਸਿਖਾਈ ਜਾਏ ਤੇ ਫਿਰ ਅੱਗੋਂ ਉਹ ਬੱਚੇ ਸਿੱਖੀ ਦਾ ਪ੍ਰਚਾਰ ਕਰਨ।
ਇਹ ਜਿਹੜਾ ਗੁਰਮਤਿ ਕਾਲਜ ਹੈ, ਉਹਨਾਂ ਨੇ ਕਮੇਟੀ ਦੇ ਥਰੂ?
ਬਿਲਕੁਲ, ਇਹ ਗੁਰਮਤਿ ਕਾਲਜ ਉਹਨਾਂ ਦਾ ਹੀ ਸੁਪਨਾ ਹੈ ਜਿਹੜਾ ਕਿ ਹੁਣ ਤੱਕ ਚੱਲ ਰਿਹਾ ਹੈ।
ਇਹ ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਡੇਰੇ ਦੀ ਜਿਹੜੀ ਵਾਗਡੋਰ ਉਹਨਾਂ ਨੂੰ ਕਿਵੇਂ ਦਿੱਤੀ ਗਈ ਸੀ, ਇਸ ਬਾਰੇ ਵੀ ਸਾਨੂੰ ਚਾਨਣਾ ਪਾਓ।
ਪਿਤਾ ਜੀ ਦਾ ਜਥੇ ਵਿੱਚ ਬੜੇ ਸਿੰਘ ਸੀਗੇ, ਕੋਈ ਢੋਲਕੀ ਵਜਾਉਣ ਵਾਲਾ, ਕੋਈ ਚਿਮਟੇ ਵਜਾਉਣ ਵਾਲਾ, ਕੋਈ ਖੜਤਾਲਾਂ ਵਜਾਉਣ ਵਾਲਾ। ਪਿਤਾ ਜੀ ਚੱਕਰਵਰਤੀ ਕੀਰਤਨ ਕਰਦੇ ਸੀ। ਹਾਂਜੀ। ਕਦੀ ਕਿਤੇ, ਕਦੀ ਕਿਤੇ। ਸੋ ਪਿਤਾ ਜੀ ਇੱਥੇ ਵੀ ਪਟਿਆਲੇ ਵੀ ਆਏ। ਸੋ ਇੱਥੇ ਬਾਬਾ ਨੰਦ ਸਿੰਘ ਜੀ ਨੇ ਉਹਨਾਂ ਨੂੰ ਕੀਰਤਨ ਸੁਣ ਕੇ, ਉਹਨਾਂ ਦੇ ਵਿਚਾਰ ਸੁਣ ਕੇ ਉਹਨਾਂ ਨੂੰ ਕਿਹਾ ਕਿ ਮੇਰੀ ਇੱਛਾ ਹੈ ਕਿ ਤੁਸੀਂ ਇੱਥੇ ਡੇਰੇ ਦੀ ਸੇਵਾ ਸੰਭਾਲੋ। ਤੇ ਪਿਤਾ ਜੀ ਨੇ ਕਿਹਾ, ਮੈਂ ਤਾਂ ਚੱਕਰਵਰਤੀ ਹਾਂ, ਮੈਂ ਤਾਂ ਰਹਿੰਦਾ ਨਹੀਂ, ਮੈਂ ਇੱਥੇ ਰਹਿੰਦਾ ਹੀ ਨਹੀਂ।
ਹਾਂਜੀ।
ਤੇ ਫਿਰ ਵੀ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਰਹੋ ਜਾਂ ਨਾ ਰਹੋ, ਆਖਿਰ ਤਾਂ ਘੁੰਮ ਕੇ ਇੱਥੇ ਆਓਗੇ ਨਾ।
ਹਾਂਜੀ।
ਸੋ ਉਹਨਾਂ ਨੇ ਪਿਤਾ ਜੀ ਨੂੰ ਸਿਰੋਪਾਉ ਦੇ ਕੇ ਇਹ ਇੱਥੋਂ ਦੀ ਮਹੰਤੀ ਸੌਂਪੀ। ਪਿਤਾ ਜੀ ਮੇਰੇ ਕੋਲੋਂ ਲਿਖਵਾਉਂਦੇ ਹੁੰਦੇ ਸੀ ਆਪਣੀ ਡਾਇਰੀ ਦੇ ਵਿੱਚ ਕੋਈ ਖਾਸ ਖਾਸ ਮੋਮੈਂਟਸ ਦੀਆਂ ਤਰੀਕਾਂ ਵਗੈਰਾ ਇਹ। ਸੋ ਕੁਛ ਇੱਕ ਗੱਲ ਮੇਰੇ ਕੋਲ ਉਹਨਾਂ ਦੇ ਹੱਥਾਂ ਦੀ ਲਿਖੀ ਹੋਈ ਹੈ ਕਿ ਉਹ ਕਿਹੜੀ ਤਰੀਕ ਨੂੰ ਇੱਥੇ ਆਏ ਤੇ ਉਹਨਾਂ ਨੂੰ ਸੇਵਾ ਸੌਂਪੀ ਗਈ ਇੱਥੋਂ ਦੀ।
ਹਾਂਜੀ, ਸਾਧ ਸੰਗਤ ਜੀਓ, ਇਹ ਉਹ ਪੇਜ ਹੈ ਜਿਹੜਾ ਇਹ ਉਹਨਾਂ ਦਾ ਹੱਥਾਂ ਦੀ ਆਪਣੀ ਖੁਦ ਦੀ ਲਿਖਾਈ ਹੈ ਤੇ ਇਹ ਸੰਤ ਗੁਰਮੁਖ ਸਿੰਘ ਜੀ ਦੀ ਆਪਣੀ ਲਿਖਾਈ ਹੈ, ਜਿਸ ਵਿੱਚ ਉਹ ਡੇਰੇ ਵਿੱਚ ਜਦੋਂ ਉਹ ਆਏ ਉਸ ਬਾਰੇ ਲਿਖਦੇ ਹਨ ਕਿ ਡੇਰੇ ਆਏ 29 ਸਤੰਬਰ 1929, 5 ਅੱਸੂ 1986, ਸ੍ਰੀ ਬਾਬਾ ਜੱਸਾ ਸਿੰਘ ਜੀ ਦੇ ਡੇਰੇ ਵਿਖੇ ਬਾਬਾ ਨੰਦ ਸਿੰਘ ਜੀ ਨੇ ਸਿਰੋਪਾਉ ਦੇ ਕੇ ਡੇਰੇ ਦੀ ਸੇਵਾ ਸੌਂਪੀ।
ਉਹਨਾਂ ਦੇ ਹੱਥਾਂ ਦਾ ਲਿਖਿਆ ਹੋਇਆ।
ਸੋ ਇਹ ਸੰਤ ਗੁਰਮੁਖ ਸਿੰਘ ਜੀ ਦੇ ਆਪਣੇ ਜੋ ਹੱਥਾਂ ਤੋਂ ਲਿਖਿਆ ਹੋਇਆ ਇੱਕ ਪੱਤਰ ਸਾਨੂੰ ਬੜਾ ਦੁਰਲਭ ਜਿਹਾ ਮਾਤਾ ਜੀ ਨੇ ਉਸ ਦੇ ਦਰਸ਼ਨ ਕਰਵਾਏ ਹਨ ਤੇ ਉਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸੰਤ ਬਾਬਾ ਨੰਦ ਸਿੰਘ ਜੀ ਨੇ, ਜੋ ਕਿ ਉਸ ਵੇਲੇ 103 ਸਾਲ ਦੀ ਉਮਰ ਦੇ ਵਿੱਚ ਸਨ, ਤੇ ਉਹਨਾਂ ਦੇ ਮਨ ਦੇ ਵਿੱਚ ਇਹ ਤੜਪ ਸੀ ਕਿਸੇ ਯੋਗ ਗੁਰਮੁਖ ਪਿਆਰੇ ਨੂੰ ਇਸ ਮਹਾਨ ਡੇਰੇ ਦੀ ਸੇਵਾ ਸੌਂਪੀ ਜਾ ਸਕੇ, ਤੇ ਉਹਨਾਂ ਨੇ ਸੰਤ ਗੁਰਮੁਖ ਸਿੰਘ ਜੀ ਦੀ ਚੋਣ ਕੀਤੀ ਤੇ ਉਹਨਾਂ ਨੂੰ ਦਸਤਾਰ ਸੌਂਪੀ। ਮਾਤਾ ਜੀ, ਇੱਕ ਅਸੀਂ ਉਹ ਵਾਕਿਆ ਵੀ ਤੁਹਾਡੇ ਤੋਂ ਸੁਣਨਾ ਚਾਹੁੰਦੇ ਹਾਂ ਕਿ ਜੋ ਉਹਨਾਂ ਤੇ ਕੋਈ ਕਿਸੇ ਨੇ ਕੇਸ ਕਰਵਾਇਆ, ਉਹ ਸੰਗਤ ਨਾਲ ਸਾਂਝੀ ਕਰੋ।
ਬਿਲਕੁਲ। ਬਾਬਾ ਨੰਦ ਸਿੰਘ ਜੀ ਦੀ ਸੇਵਾ ਵਿੱਚ ਬੜੇ ਸਿੰਘ ਸਨ, ਪਰ ਇੱਕ ਬੀਬੀ ਜੀ ਵੀ ਸਨ ਜਿਹੜੇ ਕਿ ਬਹੁਤ ਸੇਵਾ ਕਰਦੇ ਸੀ ਬਾਬਾ ਨੰਦ ਸਿੰਘ ਜੀ ਦੀ। ਜਦੋਂ ਇਹ ਸੇਵਾ ਡੇਰੇ ਦੀ ਪਿਤਾ ਜੀ ਨੂੰ ਸੌਂਪ ਦਿੱਤੀ ਗਈ ਤੇ ਉਹਨਾਂ ਨੂੰ ਲੱਗਿਆ ਕਿ ਮੈਂ ਕਾਬਲ ਸੀ ਇਸ ਦੇ ਸੇਵਾ ਦੇ ਤੇ ਮੈਨੂੰ ਨਹੀਂ ਦਿੱਤੀ, ਉਹਨਾਂ ਨੂੰ ਬੁਰਾ ਲੱਗਿਆ। ਉਹਨਾਂ ਨੇ ਫਿਰ ਪਿਤਾ ਜੀ ਤੇ ਕੇਸ ਕੀਤਾ।
ਵਾਹਿਗੁਰੂ।
ਕੇਸ ਜਦੋਂ ਕੀਤਾ ਤੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਮੇਰੇ ਸਿੱਧੀ ਪਗੜੀ ਬੰਨ੍ਹ ਕੇ ਮੈਂ ਕਚਹਿਰੀਆਂ 'ਚ ਨਹੀਂ ਜਾਣਾ, ਇੱਕ ਜ਼ਮੀਨ ਦੇ ਪਿੱਛੇ, ਜਿਹੜੀ ਕਿ ਮੈਂ ਆਪਣੇ ਪਿੰਡ ਆਪਣੀ ਛੱਡ ਕੇ ਆਇਆ।
ਵਾਹਿਗੁਰੂ। ਵਾਹਿਗੁਰੂ।
ਸੋ ਉਹਨਾਂ ਨੇ ਕਮੇਟੀ ਬਣਾ ਕੇ ਇਹ ਸਾਰਾ ਡੇਰਾ ਕਮੇਟੀ ਦੇ ਸਪੁਰਦ ਕੀਤਾ ਤੇ ਆਪਣਾ ਵਿਚਾਰ ਦੱਸਿਆ ਕਿ ਉਹ ਕੀ ਚਾਹੁੰਦੇ ਨੇ, ਤੇ ਇਸ ਤਰ੍ਹਾਂ ਗੁਰਮਤਿ ਕਾਲਜ ਦਾ ਸ਼ੁਰੂਆਤ ਹੋਈ।
ਸ਼ੁਰੂਆਤ ਹੋਈ। ਇਸ ਤਰ੍ਹਾਂ ਦੀ ਅਵਸਥਾ ਦੇ ਸੰਤ ਗੁਰਮੁਖ ਸਿੰਘ ਜੀ ਮਾਲਕ ਸਨ ਕਿ ਉਹ ਇਸ ਸਿੱਖੀ ਨੂੰ ਜਾਂ ਆਪਣੀ ਪੱਗ ਨੂੰ ਬਿਲਕੁਲ ਵੀ ਦਾਗ ਨਹੀਂ ਲੱਗਣ ਦੇਣਾ ਚਾਹੁੰਦੇ ਸਨ। ਮੈਂ ਉਹਨਾਂ ਬਾਰੇ ਇਹ ਵੀ ਪੜ੍ਹਿਆ ਸੀ ਮਾਤਾ ਜੀ ਕਿ ਉਹ ਇੱਕ ਵਾਰ ਵਿਦੇਸ਼ ਤੋਂ ਆ ਰਹੇ ਸੀ ਤੇ ਉਹਨਾਂ ਦੀ ਚੈਕਿੰਗ ਦੇ ਲਈ ਜਦੋਂ ਇੰਡੀਆ ਪਹੁੰਚੇ ਤਾਂ ਉਹ ਉੱਥੇ ਵੀ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣਾ ਬੈਗ ਚੈੱਕ ਕਰਾਓ ਜੀ।
ਬਿਲਕੁਲ। ਸਮਾਨ, ਹਾਂ,
ਤੇ ਜਦੋਂ ਪੁਲਿਸ ਅਧਿਕਾਰੀ, ਜਿਹੜੇ ਕਸਟਮ ਦੇ ਅਧਿਕਾਰੀ ਪੁੱਛਦੇ ਹਨ ਇਹ ਗੱਲ, ਬੈਗ ਚੈੱਕ ਕਰਾਓ, ਤੇ ਸੰਤ ਗੁਰਮੁਖ ਸਿੰਘ ਜੀ ਕਹਿੰਦੇ ਨੇ ਵੀ ਇਹਦੇ ਵਿੱਚ ਤੁਹਾਨੂੰ ਕਛਹਿਰੇ ਤੋਂ ਬਿਨਾਂ ਤੇ ਦਸਤਾਰ ਤੋਂ ਬਿਨਾਂ ਕੁਛ ਨਹੀਂ ਲੱਭਣਾ, ਤੇ ਜੇ ਮੈਂ ਲੰਗੋਟੀ ਧਾਰੀ ਕੋਈ ਸਾਧੂ ਹੁੰਦਾ ਤਾਂ ਤੁਹਾਨੂੰ ਇਹ ਵੀ ਨਹੀਂ ਲੱਭਣਾ ਸੀ।
ਇਹੀ ਬੈਗ ਹੈ, ਹਾਂ,
ਜਿਹੜੇ ਕਛਹਿਰੇ ਤੁਹਾਨੂੰ ਹੁਣ ਮਿਲ ਰਹੇ ਨੇ ਉਹ ਵੀ ਨਹੀਂ ਮਿਲਣੇ ਸੀ।
ਬਿਲਕੁਲ ਬਿਲਕੁਲ
ਅੱਜ ਦੀ ਜੇ ਅਸੀਂ ਉਸ ਸਮੇਂ ਨਾਲ ਤੁਲਨਾ ਕਰੀਏ ਤਾਂ ਸਾਡੇ ਜਿਹੜੇ ਪ੍ਰਚਾਰਕ ਨੇ ਜਾਂ ਕੋਈ ਹੋਰ ਲੋਕ ਨੇ, ਉਹ ਕਾਫੀ ਧਨ ਪਦਾਰਥ ਵੀ ਕਮਾਉਂਦੇ ਨੇ, ਜੋ ਕਿ ਕੋਈ ਬੁਰੀ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ
ਲੇਕਿਨ ਸੰਤ ਗੁਰਮੁਖ ਸਿੰਘ ਜੀ ਦੀ ਸ਼ਖਸੀਅਤ ਕਿੱਦਾਂ ਦੀ ਸੀ ਕਿ ਉਹ ਇਹ ਨਹੀਂ ਚਾਹੁੰਦੇ ਸੀ ਵੀ ਕੋਈ ਸਿੱਖ ਦੇ ਬੈਗ ਦੀ ਵੀ ਤਲਾਸ਼ੀ ਲਵੇ। ਇਹ ਉਹਨਾਂ ਦੀ ਸਿੱਖੀ ਦੇ ਉਲਟ ਸੀ।
ਬਿਲਕੁਲ ਬਿਲਕੁਲ।
ਅਸੀਂ ਅੱਜ ਇਸ ਗੱਲ ਨੂੰ ਵਿਚਾਰੀਏ ਕਿ ਉਹ ਕਿੰਨੀ ਵੱਡੇ ਲੈਵਲ ਦੀ ਸੋਚ ਦੇ ਮਾਲਕ ਸਨ ਕਿ ਜੇ ਪੁਲਿਸ ਅਧਿਕਾਰੀ ਉਹਨਾਂ ਦੇ ਬੈਗ ਨੂੰ ਵੀ ਛੋਹ ਰਿਹਾ ਹੈ ਤਾਂ ਉਹਨਾਂ ਨੂੰ ਇਨਸਲਟ ਲੱਗ ਰਹੀ ਹੈ ਕਿ ਮੇਰੀ ਸਿੱਖੀ ਤੇ ਸ਼ੱਕ ਹੋ ਰਿਹਾ।
ਬਿਲਕੁਲ ਬਿਲਕੁਲ
ਸੋ ਮਾਤਾ ਜੀ, ਇਹ ਤੁਸੀਂ ਜਿਹੜੀ ਗੱਲ ਹੈ, ਮੈਨੂੰ ਉਹ ਵੀ ਗੱਲ ਇਸ ਨਾਲ ਜੁੜੀ ਲੱਗੀ ਕਿ ਕਿੰਨੇ ਮਾਇਆ ਤੋਂ ਨਿਰਲੇਪ ਇਹੋ ਜਿਹੇ ਸਾਧੂ ਨੇ।
ਬਿਲਕੁਲ ਬਿਲਕੁਲ।
ਪਹਿਲਾਂ ਤਾਂ ਆਪਣੇ ਘਰ ਦੀ ਜਿਹੜੀ 100 ਸਮਥਿੰਗ ਜਿਹੜੀ ਉਹਨਾਂ ਦੀ ਵਿੱਘੇ ਆਪਦੀ ਜ਼ਮੀਨ ਉਹਨਾਂ ਨੇ ਟਰਸਟ ਦੇ ਨਾਂ ਤੇ ਲਗਵਾਈ।
ਹਾਂ ਬਿਲਕੁਲ, ਟਰਸਟ ਦੇ ਨਾਂ ਤੇ ਲਾਣਾ।
ਦੂਸਰੀ ਇੱਥੋਂ ਦੀ ਜਦੋਂ ਗੱਲ ਹੋਈ ਤੇ ਕਹਿੰਦੇ ਮੈਂ ਕਚਹਿਰੀਆਂ 'ਚ ਨਹੀਂ ਜਾਣਾ, ਤੇ ਉਹ ਵੀ ਉਹਨਾਂ ਨੇ ਫਿਰ ਡੇਰੇ ਦੇ ਨਾਂ ਤੇ ਲਗਵਾਤੀ ਤੇ ਕਾਲਜ ਬਣਾ ਦਿੱਤਾ, ਜੋ ਕਿ ਸਦੀਵੀ ਤੌਰ ਤੇ ਖੁਸ਼ਬੂ ਵੰਡ ਰਿਹਾ, ਅੱਜ ਵੀ ਵੰਡ ਰਿਹਾ ਹੈ।
ਨਹੀਂ ਜਾਣਾ, ਬਿਲਕੁਲ ਬਿਲਕੁਲ ਬਿਲਕੁਲ, ਕਾਲਜ ਬਣਾ, ਬਿਲਕੁਲ ਬਿਲਕੁਲ
ਤੇ ਇਹ ਜੀਵਨ ਦੇ ਵਿੱਚ ਇੰਨੀ ਨਿਰਲੇਪੀ ਬਿਰਤੀ ਦੇ ਜਿਹੜੇ ਸਾਧੂ ਸੰਤ ਬਹੁਤ ਵਿਰਲੇ ਹੁੰਦੇ ਨੇ।
ਬਿਲਕੁਲ।
ਗੁਰਬਾਣੀ ਦੇ ਵਿੱਚ ਵੀ ਅਜਿਹੇ ਸਾਧੂਆਂ ਬਾਰੇ ਬਹੁਤ ਉਸਤਤ ਕੀਤੀ ਗਈ ਹੈ ਕਿ ਵਿਰਲੇ ਕੇਈ ਕੇ। ਸੋ ਸੰਤ ਗੁਰਮੁਖ ਸਿੰਘ ਜੀ ਦੇ ਇਹ ਪੋਤੀ ਜੀ ਹਨ ਬੀਬੀ ਮਨਮੋਹਨ ਕੌਰ ਜੀ, ਉਹਨਾਂ ਦੇ ਵਿੱਚੋਂ ਵੀ ਇਹ ਜਿਹੜੀ ਨਾਮੀ ਸੁਗੰਧੀ ਉਸੇ ਤਰ੍ਹਾਂ ਆ ਰਹੀ ਹੈ, ਕਿਉਂਕਿ ਗੁਰਮੁਖਾਂ ਦੀ ਸੰਗਤ ਵੱਡੇ ਭਾਗਾਂ ਨਾਲ ਹੁੰਦੀ ਹੈ। ਭਾਗ ਹੋਆ ਗੁਰ ਸੰਤ ਮਿਲਾਇਆ, ਤੇ ਉਹਨਾਂ ਦੇ ਘਰ ਦੇ ਵਿੱਚ ਜਨਮ ਲੈਣਾ, ਉਹਨਾਂ ਦੀ ਅਸੀਸ ਲੈ ਲੈਣੀ, ਉਹਨਾਂ ਦੇ ਨਾਲ ਸੰਗਤ ਹੋ ਜਾਣੀ, ਇਹ ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਜੋ ਕਿ ਅਸੀਂ ਇਹਨਾਂ ਦੇ ਕੋਲ ਬੈਠ ਕੇ ਪ੍ਰਤੀਤ ਕਰ ਰਹੇ ਹਾਂ ਕਿ ਨਾਮ ਦਾ ਕੀ ਔਰਾ ਹੁੰਦਾ ਹੈ। ਨਿਤਨੇਮ ਬਾਰੇ ਜੋ ਸੰਤ ਗੁਰਮੁਖ ਸਿੰਘ ਜੀ ਨੇ ਬੀਬੀ ਮਨਮੋਹਨ ਕੌਰ ਜੀ ਨੂੰ ਅਸੀਸ ਦਿੱਤੀ, ਉਹ ਇਸ ਨੂੰ ਕਿਸ ਤਰ੍ਹਾਂ ਮਨ ਦੇ ਵਿੱਚ ਵਸਾ ਕੇ ਰੱਖਦੇ ਹਨ, ਹਰ ਗੱਲ ਗੁਰੂ ਸਾਹਿਬ ਦੇ ਨਾਲ ਜੋੜ ਕੇ ਪੇਸ਼ ਕਰਦੇ ਹਨ। ਇਹ ਅਸੀਂ ਇਹਨਾਂ ਕੋਲ ਬੈਠ ਕੇ ਇਹ ਮਹਿਕ ਦਾ ਆਨੰਦ ਲੈ ਰਹੇ ਹਾਂ। ਇਸ ਤੋਂ ਇਲਾਵਾ ਮਾਤਾ ਜੀ, ਕੋਈ ਤੁਹਾਡੇ ਹੋਰ ਜ਼ਿਹਨ ਦੇ ਵਿੱਚ ਉਹਨਾਂ ਦੇ ਪ੍ਰਤੀ ਕੋਈ ਯਾਦ ਵਸੀ ਹੋਵੇ ਜਿਹੜੀ ਸੰਗਤ ਨਾਲ ਤੁਸੀਂ ਸਾਂਝੀ ਕਰਨੀ ਚਾਹੋ, ਕੋਈ ਵੀ ਜਿਹੜੀ ਉਹਨਾਂ ਦੀ ਗੁਰਬਾਣੀ ਪ੍ਰਤੀ ਜਾਂ ਉਹਨਾਂ ਦੇ ਕੀਰਤਨ ਪ੍ਰਤੀ, ਕਿਉਂਕਿ ਮੈਂ ਸੁਣਿਆ ਹੈ ਉਹ ਰਾਤ ਰਾਤ ਭਰ ਕੀਰਤਨ, ਖੜ੍ਹੇ ਹੋ ਕੇ ਕੀਰਤਨ
ਖੜ੍ਹੇ ਹੋ ਕੇ ਕਰਦੇ ਸੀ। ਤੇ ਜੇ ਉਹਨਾਂ ਦੇ ਕਥਾ ਕਰਦਿਆਂ ਜਾਂ ਕੀਰਤਨ ਕਰਦਿਆਂ ਸੰਗਤ 'ਚ ਜੇ ਕੋਈ ਉਬਾਸੀ ਮਾਰ ਦਿੰਦਾ ਸੀ ਨਾ, ਤੇ ਉਹਨਾਂ ਨੂੰ ਬੜਾ ਬੁਰਾ ਲੱਗਦਾ ਸੀ ਬਹੁਤ। ਉਦੋਂ ਹੀ ਤਾੜ ਦਿੰਦੇ ਸੀ। ਉਹਨਾਂ 'ਚ ਕਿਸੇ ਦਾ ਭੈ ਨਹੀਂ ਸੀ, ਕਿਉਂਕਿ ਬੜੇ ਲੋਕ ਉਹਨਾਂ ਨੂੰ ਮਾਇਆ, ਮੱਥਾ ਟੇਕਣ ਦੀ ਕੋਸ਼ਿਸ਼ ਕਰਦੇ ਸੀ। ਹਾਂਜੀ। ਉਹ ਕਹਿੰਦੇ ਸੀ, "ਇਹ ਮਾਇਆ ਜੋ ਤੂੰ ਮੈਨੂੰ ਦੇ ਰਿਹਾ ਨਾ, ਇਹ ਜਾ ਕੇ ਆਪਣੇ ਬਜ਼ੁਰਗਾਂ ਨੂੰ ਬਸਤਰ ਸਵਾ, ਆਪਣੇ ਬਜ਼ੁਰਗਾਂ ਦੀ ਸੇਵਾ ਕਰ, ਮੈਨੂੰ ਕਿਉਂ ਦੇ ਰਿਹਾ? ਮੈਂ ਕੀ ਕਰਨੇ ਨੇ ਮਾਇਆ ਨੂੰ?"
ਵਾਹਿਗੁਰੂ। ਇੱਕ ਮਾਤਾ ਜੀ, ਜਿਹੜੀ ਉਹਨਾਂ ਦੀ ਅਖੀਰਲੀ ਯਾਦ ਹੈ, 1984 ਦੀ ਜਿਹੜੀ ਇਹ ਬਲੂ ਸਟਾਰ ਵੇਲੇ ਜਾਂ ਦਰਬਾਰ ਸਾਹਿਬ ਦੇ ਜਿਹੜੀ ਘਟਨਾ ਵਾਪਰੀ, ਸੰਗਤ ਨੂੰ ਉਸ ਬਾਰੇ ਵਿਚਾਰ ਆਪਣੀ ਦੱਸੋ ਪਲੀਜ਼।
ਮੈਨੂੰ ਇਹੀ ਮਹਿਸੂਸ ਹੁੰਦਾ ਹੈ ਕਿ ਪਿਤਾ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਆਪਣੀ ਗ੍ਰਿਫਤਾਰੀਆਂ ਦਿੱਤੀਆਂ। ਉਹਨਾਂ ਦੀ ਫੋਟੋ ਵੀ ਛਪੀ ਸੀ ਅਖਬਾਰ ਦੇ ਵਿੱਚ ਕਿ ਵੀ ਉਹਨਾਂ ਜੇਲ੍ਹ ਵੀ ਰਹੇ ਨੇ।
ਹਾਂਜੀ, 1.5 ਸਾਲ ਜੇਲ੍ਹ ਚ ਰਹੇ ਬਠਿੰਡੇ ਦੀ।
ਜ਼ਿਕਰ ਵੀ ਕਰਦੇ ਸੀਗੇ। ਹਾਂਜੀ। ਇਸ ਗੱਲ ਦਾ ਜ਼ਿਕਰ ਵੀ ਕਰਦੇ ਸੀ ਕਿ ਅਸੀਂ ਤਾਂ ਡਾਂਗਾਂ ਵੀ ਖਾਧੀਆਂ ਨੇ। ਸੋ ਉਹਨਾਂ ਦਾ ਜੋ ਸਿੱਖੀ ਪ੍ਰਤੀ ਪਿਆਰ ਸੀ, ਉਹ ਜਦੋਂ ਅਮਰੀਕਾ ਗਏ ਹੋਏ ਸੀ ਤੇ ਉਹਨਾਂ ਨੇ ਟੀਵੀ ਤੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਦੇਖਿਆ ਤੇ ਉਹ ਬਰਦਾਸ਼ਤ ਨਹੀਂ ਕਰ ਸਕੇ। ਉਦੋਂ ਹੀ ਉਹ ਬੇਹੋਸ਼ ਹੋ ਗਏ ਤੇ ਕੁਛ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ। ਜੋ ਜਿਨ੍ਹਾਂ ਦੇ ਘਰ ਠਹਿਰੇ ਸੀ, ਉਹਨਾਂ ਨੇ ਵੀ ਦੱਸਿਆ ਕਿ ਵੀ ਡਾਕਟਰ ਸਾਹਿਬ ਜਿਨ੍ਹਾਂ ਨੇ ਸਰਟੀਫਿਕੇਟ ਦੇਣਾ ਸੀ, ਡੈਥ ਸਰਟੀਫਿਕੇਟ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹੋ ਜਿਹੀ ਡੈੱਡ ਬਾਡੀ, ਇਹੋ ਜਿਹਾ ਫੇਸ ਅਸੀਂ ਕਦੀ ਨਹੀਂ ਦੇਖਿਆ ਜੀ, ਆਪਣੀ ਟੈਨਿਓਰ ਦੇ ਵਿੱਚ ਇਹੋ ਜਿਹੀ ਬਾਡੀ ਨਹੀਂ ਦੇਖੀ। ਜਿੱਥੇ ਠਹਿਰੇ ਸੀ, ਜਿਨ੍ਹਾਂ ਦੇ ਘਰ, ਉਹਨਾਂ ਨੂੰ ਕਹਿਣ ਲੱਗੇ, "ਕਛਹਿਰੇ ਬਣਾ ਦੇ।"
ਹਾਂਜੀ, ਦੋ ਕਛਹਿਰੇ ਉਹਨਾਂ ਨੇ ਕਹੇ ਸੀ ਬੀਬੀ ਜੀ ਨੂੰ।
ਬਣਾ ਦੇ। ਤੇ ਉਹ ਕਹਿੰਦੀ, "ਅੱਛਾ ਹਾਂ ਪਿਤਾ ਜੀ, ਬਣਾ ਦੂੰਗੀ।" ਕਹਿੰਦੇ, "ਫਿਰ ਐਵੇਂ ਕਾਹਲੀ ਚ ਬਣਾਏਂਗੀ ਤਾਂ ਹੁਣ ਆਰਾਮ ਨਾਲ ਬਣਾ ਦੇ।" ਹਾਂਜੀ। ਸੋ ਜਦੋਂ ਪਿਤਾ ਜੀ ਪੂਰੇ ਹੋਏ ਤੇ ਉਸਨੇ ਰਾਤ ਨੂੰ ਬੈਠ ਕੇ ਉਹੀ ਕਛਹਿਰੇ ਬਣਾ ਕੇ ਤੇ ਉਹ ਫਿਰ ਪਵਾਏ ਪਿਤਾ ਜੀ ਦੇ। ਹਾਂਜੀ। ਤੇ ਪਿਤਾ ਜੀ ਕਹਿੰਦੇ ਹੁੰਦੇ ਸੀ, "ਮੈਂ ਕਿੱਥੇ ਵੀ ਹੋਵਾਂ, ਜੇ ਮੇਰਾ ਸਰੀਰ ਬਿਨਸ ਜਾਏ ਤੇ ਮੈਨੂੰ ਸਿਰਫ ਗੁਰਦੁਆਰੇ ਦਾ ਰੁਮਾਲਾ ਮੇਰੇ ਉੱਤੇ ਪਾਇਆ ਜਾਏ, ਮੇਰੇ ਉੱਤੇ ਕੋਈ ਦੁਸ਼ਾਲੇ ਕੋਈ ਨਾ ਪਾਵੇ।" ਉਹਨਾਂ ਦੀ ਇਹੋ ਜਿਹੀ ਸੀ ਸ਼ਖਸੀਅਤ।
ਸੋ ਸਾਧ ਸੰਗਤ ਜੀਓ, ਇਹ ਸੰਤ ਗੁਰਮੁਖ ਸਿੰਘ ਜੀ ਦੇ ਪੋਤੀ ਜੀ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਕੀਮਤੀ ਵਿਚਾਰ ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੀ ਪਰਸਨੈਲਿਟੀ ਬਾਰੇ, ਉਹਨਾਂ ਦੇ ਗੁਰਮੁਖ ਜੀਵਨ ਜਾਂਚ ਬਾਰੇ ਸਾਡੇ ਨਾਲ ਸਾਂਝੇ ਕੀਤੇ ਹਨ। ਅਸੀਂ ਧੰਨਵਾਦੀ ਹਾਂ, ਇਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ। ਸੋ ਅਸੀਂ ਫਤਿਹ ਦੀ ਸਾਂਝ ਪਾਉਂਦੇ ਹਾਂ, ਧੰਨਵਾਦ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਅਸੀਂ ਪਹਿਲਾਂ ਬਾਬਾ ਗੁਰਮੁਖ ਸਿੰਘ ਜੀ ਬਾਰੇ ਆਪ ਜੀ ਨਾਲ ਵਿਚਾਰ ਸਾਂਝੀ ਕੀਤੀ ਹੈ, ਉਹਨਾਂ ਦੀ ਪੋਤੀ ਬੀਬੀ ਮਨਮੋਹਨ ਕੌਰ ਜੀ ਨੇ ਸਾਨੂੰ ਉਹਨਾਂ ਦੇ ਬਾਰੇ ਬਹੁਤ ਜ਼ਿਆਦਾ ਇੰਪੋਰਟੈਂਟ ਵਿਊਜ਼ ਦੱਸੇ ਹਨ ਕਿ ਉਹਨਾਂ ਦੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਸੀ। ਹੁਣ ਅਸੀਂ ਉਹਨਾਂ ਦੀ ਜਿਹੜੇ ਨੂੰਹ ਹੈ, ਨੰਨੀ ਮਾਤਾ ਜੀ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਜ਼ਿਆਦਾ ਗੁਰਮੁਖ ਰੂਹ ਹੈ। ਬੜੀ ਇੱਛਾ ਸੀ ਕਿ ਇਹਨਾਂ ਦੇ ਨਾਲ ਵਿਚਾਰ ਕਰ ਸਕਾਂ, ਇਹਨਾਂ ਦੇ ਨਾਲ ਬੈਠ ਸਕਾਂ, ਕਿਉਂਕਿ ਮੈਂ ਵੀ ਇਸੇ ਕਾਲਜ ਦਾ ਵਿਦਿਆਰਥੀ ਹਾਂ ਤੇ ਇਹਨਾਂ ਕੋਲੋਂ ਅਸੀਂ ਬਹੁਤ ਕੁਝ ਸਿੱਖਿਆ ਹੈ। ਬਹੁਤ ਸਾਰੀਆਂ ਸਾਖੀਆਂ ਜਿਹੜੀਆਂ ਮਹਾਂਪੁਰਸ਼ਾਂ ਦੀਆਂ, ਉਹ ਇਹਨਾਂ ਦੇ ਹਿਰਦੇ ਦੇ ਵਿੱਚ ਸਮੋਈਆਂ ਹੋਈਆਂ ਹਨ। ਇਹਨਾਂ ਦੀਆਂ ਅਸੀਸਾਂ ਦੇ ਨਾਲ ਅਸੀਂ ਕਿਤੇ ਨਾ ਕਿਤੇ ਆਪਣੀ ਜਿਹੜੀ ਪ੍ਰੀਤ ਹੈ, ਉਹ ਮਹਾਂਪੁਰਸ਼ਾਂ ਪ੍ਰਤੀ ਡੂੰਘੀ ਕਰ ਸਕੇ ਹਾਂ। ਸੰਤ ਮਹਾਂਪੁਰਸ਼ਾਂ ਦੇ ਨਾਲ ਦਿਲ ਵਿੱਚ ਜੋ ਪ੍ਰੀਤ ਪਈ ਹੈ, ਉਹ ਇਸ ਤਰ੍ਹਾਂ ਦੇ ਗੁਰਮੁਖਾਂ ਦੀ ਬਦੌਲਤ ਹੈ। ਇਹ ਮਾਤਾ ਨੰਨੀ ਜੀ ਹਨ, ਜਿਨ੍ਹਾਂ ਦੇ ਕੋਲ ਅਸੀਂ ਹੁਣ ਪਹੁੰਚੇ ਹਾਂ। ਇਹ ਸਾਨੂੰ ਬਹੁਤ ਪਿਆਰ ਕਰਦੇ ਰਹੇ ਹਨ। ਗੁਰਮਤਿ ਕਾਲਜ ਦੇ ਵੇਲੇ ਵੀ ਸਾਡਾ ਬਹੁਤ ਜ਼ਿਆਦਾ ਇਹਨਾਂ ਨਾਲ ਮੇਲ ਜੋਲ ਹੁੰਦਾ ਰਿਹਾ ਹੈ। ਮਾਤਾ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮਾਤਾ ਜੀ ਸਾਨੂੰ ਮਿਲਦੇ ਸਾਰ ਹੀ ਅੱਜ ਕਹਿੰਦੇ ਸੀ ਕਿ kirtan ਸੁਣਦੇ ਹੁੰਦੇ ਸੀ।
ਬੇਟਾ, ਉਮਰ ਬੜੀ ਹੋ ਗਈ ਹੈ ਨਾ।
100 ਦੇ ਨੇੜੇ ਇਹਨਾਂ ਦੀ ਏਜ ਹੈ ਜੀ ਸਾਧ ਸੰਗਤ ਜੀ। ਤੇ ਇਹ ਹੁਣ ਮਿਲਦੇ ਸਾਰ ਵੀ ਸਾਨੂੰ ਇਹੀ ਕਹਿ ਰਹੇ ਸੀ, kirtan ਤੁਹਾਡਾ ਇਕੱਠੇ ਬੈਠ ਕੇ kirtan ਕੀਤਾ ਸੀ, ਹੈ ਨਾ ਜੀ? kirtan ਦੀ ਗੱਲ ਯਾਦ ਆਈ ਹੈ।
ਹਾਂ, कभी कभी ਇਹ ਸ਼ਬਦ ਪੜ੍ਹਦੀ ਹੈ ਨਾ, ਫਿਰ ਮੈਂ ਕੋਲ ਬੈਠ ਜਾਂਦੀ।
ਅੱਛਾ ਜੀ। ਮਾਤਾ ਜੀ ਦੱਸ ਰਹੇ ਨੇ ਕਿ ਕਦੀ ਕਦੀ ਜਿਹੜੇ ਇਹਨਾਂ ਦੇ ਬੇਟੀ ਹੈ ਇਹ ਬੀਬੀ ਮਨਮੋਹਨ ਕੌਰ ਜੀ, ਜਦੋਂ ਸ਼ਬਦ ਪੜ੍ਹਦੇ ਹਨ ਤੇ ਮੈਂ ਕੋਲੇ ਬੈਠ ਜਾਂਦੀ ਹਾਂ। ਸੋ ਤੁਹਾਡੀ ਅਸੀਸ ਸਾਨੂੰ ਸਦਾ ਹੀ ਮਿਲਦੀ ਰਹਿੰਦੀ ਹੈ, ਇਸ ਲਈ ਧੰਨਵਾਦ ਹੈ ਤੁਹਾਡਾ ਮਾਤਾ ਜੀ। Waheguru ਖਾਲਸਾ, Waheguru ਜੀ ਫਤਿਹ ਜੀ।